ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi channel 'ਚ। ਮੈਂ ਡਾਕਟਰ ਗੁਰਵਿੰਦਰ ਸਿੰਘ ਬਰਾੜ। ਹਾਂ, ਇਸ ਵੀਡੀਓ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ ਕਿਸਾਨ ਵੀਰੋ, ਜਿਹੜਾ ਮੌਜੂਦਾ ਮੌਸਮ ਚੱਲ ਰਿਹਾ, ਤਾਪਮਾਨ ਚੱਲ ਰਿਹਾ, ਹਵਾ ਦੇ ਵਿੱਚ ਨਮੀ ਚੱਲ ਰਹੀ ਹੈ, ਉਹਦਾ ਝਾੜ ਦੇ ਉੱਤੇ ਕੀ ਪ੍ਰਭਾਵ ਪੈ ਸਕਦਾ। ਕਿਉਂਕਿ ਮੌਸਮ ਇਸ ਵਾਰ ਜਿਹੜਾ ਹੈਗਾ ਮੀਂਹ ਵਾਲੇ ਪੱਖ ਤੋਂ ਕੋਈ ਖਰਾਬੀ ਵਾਲਾ, ਜਿਵੇਂ ਕਿ ਹੁਣ ਝੋਨਾ ਨਿਸਾਰਾ ਲੈ ਰਿਹਾ ਜ਼ਿਆਦਾਤਰ ਝੋਨਾ ਜਾਂ ਆਪਾਂ ਬਾਸਮਤੀ ਕਹਿ ਲਈਏ, ਤਾਂ ਉਹਦੇ ਵਿੱਚ ਮੀਂਹ ਵਾਲੇ ਪੱਖ ਤੋਂ ਠੀਕ ਰਿਹਾ, ਕਿਉਂਕਿ ਨਿਸਾਰੇ ਸਮੇਂ ਅੱਗੇ ਜਿਹੜੇ ਕਈ ਵਾਰ ਮੀਂਹ ਜ਼ਿਆਦਾ ਪੈਂਦੇ ਰਹਿੰਦੇ ਆ, ਪਰ ਉਹਦੇ ਵਿੱਚ ਇਹ ਹੋਇਆ ਕਿ ਮੀਂਹ ਘੱਟ ਪਏ ਆ। ਅਤੇ ਦੂਸਰੇ ਪਾਸੇ ਜੇ ਕਹਿ ਲਈਏ ਮੌਸਮ ਖੁਸ਼ਕੀ ਵਾਲਾ, ਕੁਝ ਦਿਨ ਪਿੱਛੋਂ ਵੀ ਚੱਲੀ, ਬਿਮਾਰੀ ਤੋਂ ਰਹਿਤ, ਕੀੜਾ ਮਕੌੜਾ ਕੋਈ ਜ਼ਿਆਦਾ ਹੈ ਨਹੀਂ, ਤੇਲੇ ਦੀ ਕੋਈ ਸਮੱਸਿਆ ਬਹੁਤੀ ਹੈ ਨਹੀਂ, ਪਰ ਜਿਹੜਾ ਉੱਚ ਤਾਪਮਾਨ ਹੈ ਇਹ ਪ੍ਰਭਾਵ ਪਾਊਗਾ। ਉੱਚ ਤਾਪਮਾਨ ਦਾ ਪ੍ਰਭਾਵ ਝੋਨੇ ਦੀ ਫਸਲ ਦੇ ਉੱਤੇ ਦਿਸ ਸਕਦਾ ਜੇ ਆਉਣ ਵਾਲੇ ਦਿਨਾਂ ਦੇ ਵਿੱਚ ਪਕਾ ਟਾਈਮ ਟੈਂਪਰੇਚਰ ਥੋੜ੍ਹਾ ਜਿਹਾ ਡਾਊਨ ਨਹੀਂ ਆਉਂਦਾ ਤਾਂ, ਕਿਉਂਕਿ ਜਿਹੜਾ ਤਾਪਮਾਨ ਦੇ ਵਿੱਚ ਘੱਟ ਤੋਂ ਘੱਟ ਅਤੇ ਵੱਧ ਤੋਂ ਵੱਧ ਇਹ ਰੇਂਜ ਹੈ ਜਿਹੜੀ, ਜੇ ਆਪਾਂ ਦੇਖੀਏ ਕਿ ਚੰਗਾ ਝਾੜ, ਵਧੇਰੇ ਝਾੜ ਜਿਹਨੂੰ ਆਪਾਂ ਕਹਿ ਦਈਏ ਬੰਪਰ ਝਾੜ ਵਾਸਤੇ, ਜਦੋਂ ਝੋਨਾ ਨਿੱਸਰਦਾ ਉਦੋਂ ਜਿਹੜਾ ਉੱਪਰਲਾ ਤਾਪਮਾਨ ਆ ਉਹ 33 ਤੋਂ 35 ਦੇ ਕਰੀਬ ਚਾਹੀਦਾ ਅਤੇ ਦਾਣੇ ਦੇ ਪਕਾ ਸਮੇਂ ਵੱਧ ਤੋਂ ਵੱਧ ਤਾਪਮਾਨ ਆ ਜਿਹੜਾ ਉਹ 32 ਤੋਂ 35 ਚਾਹੀਦਾ। ਜੇ 32 ਰਹਿ ਜੇ ਤਾਂ ਬਹੁਤ ਵਧੀਆ ਗੱਲ ਹੈ, ਅਤੇ ਨਹੀਂ ਮੈਕਸੀਮਮ ਚਲੋ 35 ਤੱਕ ਵੀ ਠੀਕ ਫੇਵਰੇਬਲ ਟੈਂਪਰੇਚਰ ਆਪਾਂ ਕਹਿ ਸਕਦੇ ਹਾਂ। ਘੱਟ ਤੋਂ ਘੱਟ ਤਾਪਮਾਨ ਦੀ ਰੇਂਜ ਦੀ ਆਪਾਂ ਗੱਲ ਕਰੀਏ ਤਾਂ ਨਿਸਾਰੇ ਸਮੇਂ 25 ਤੋਂ 27 ਚੱਲ ਜਾਂਦਾ ਕਿ ਇਹ ਠੀਕ ਆ ਤਾਪਮਾਨ, ਅਤੇ ਪਕਾ ਸਮੇਂ 20 ਤੋਂ 25, ਘੱਟੋ ਘੱਟ ਤਾਪਮਾਨ 20 ਤੋਂ 25 ਦੀ ਰੇਂਜ 'ਚ ਚਾਹੀਦਾ। ਪਰ ਹੁਣ ਮੌਜੂਦਾ ਤਾਪਮਾਨ ਦੀ ਜੇ ਆਪਾਂ ਗੱਲ ਕਰੀਏ ਤਾਂ ਇਹ 24 ਤੋਂ 27 ਦੇ ਦਰਮਿਆਨ ਚੱਲ ਰਿਹਾ ਘੱਟ ਤੋਂ ਘੱਟ, ਅਤੇ ਵੱਧ ਤੋਂ ਵੱਧ ਚੱਲ ਰਿਹਾ 33, 34 ਤੋਂ ਲੈ ਕੇ 36, 37 ਤੱਕ, ਜਿਹੜਾ ਕਿ ਆਹ ਅਗਲੇ 2 ਕੁ ਦਿਨ ਵੀਰਵਾਰ ਸ਼ੁੱਕਰਵਾਰ ਦੇ ਦਰਮਿਆਨ ਥੋੜ੍ਹਾ ਜਿਹਾ ਟੈਂਪਰੇਚਰ ਡਾਊਨ ਆਉਣ ਦੀ ਆਸ ਹੈ 32 ਕੁ 'ਤੇ, ਤਾਂ ਉਦੋਂ ਬਾਅਦ ਫਿਰ 39 ਡਿਗਰੀ ਤੱਕ ਪਹੁੰਚਣ ਦੀ ਆਸ ਹੈ। ਤਾਂ ਇਹ ਜਿਹੜਾ ਉੱਚ ਤਾਪਮਾਨ ਜਿਹੜਾ ਹੈਗਾ 35 ਤੋਂ ਉੱਪਰ ਉੱਪਰ ਜਦੋਂ ਤੱਕ ਰਹੂਗਾ ਤਾਂ ਇਹ ਗ੍ਰੇਨ ਫਿਲਿੰਗ ਅਤੇ ਪੋਲੀਨੇਸ਼ਨ, ਮਤਲਬ ਪਰ ਪਰਾਗਣ ਕਿਰਿਆ ਅਤੇ ਦਾਣੇ ਦੀ ਭਰਾਈ, ਭਰਨਾ ਦਾਣੇ ਨੇ ਅਤੇ ਪਕਾ, ਇਹਦੀ ਡਿਊਰੇਸ਼ਨ ਘੱਟ ਕਰਦਾ। ਤਾਂ ਫਿਰ ਉਹਦੇ ਵਾਸਤੇ ਆਪਾਂ ਉਸ ਡਿਊਰੇਸ਼ਨ ਨੂੰ ਠੀਕ ਰੱਖਣ ਵਾਸਤੇ ਕਿ ਦਾਣਾ ਜਿਹੜੀ ਪੋਲੀਨੇਸ਼ਨ ਆ ਉਹ ਵੀ ਆਪਦਾ ਟਾਈਮ ਲੈ ਕੇ ਅਤੇ ਹੌਲੀ ਹੌਲੀ ਜਿਹੜਾ ਹੈਗਾ, ਕਿਉਂਕਿ ਉੱਪਰ ਤੋਂ ਥੱਲੇ ਤਾਈਂ ਪੋਲੀਨੇਸ਼ਨ ਪ੍ਰੋਪਰ ਹੋਣੀ ਹੁੰਦੀ ਹੈ ਕਿ ਬੂਟਾ ਜਦੋਂ ਉੱਚ ਤਾਪਮਾਨ ਹੁੰਦਾ ਤਾਂ ਉਹਨੂੰ ਸਕੇਪ ਕਰਨ ਦੀ ਕੋਸ਼ਿਸ਼ ਕਰਦਾ।
ਅਤੇ ਨਿਸਾਰਾ ਵੀ ਜਲਦੀ ਕਰ ਲੈਂਦਾ ਅਤੇ ਪਲੱਸ ਜਦੋਂ ਦਾਣਿਆਂ ਭਰਨਾ ਹੁੰਦਾ ਤਾਂ ਉਹ ਵੀ ਡਿਊਰੇਸ਼ਨ ਆਪਦੀ ਘਟਾਉਂਦਾ ਹੈ ਉੱਚ ਤਾਪਮਾਨ ਦੇ ਵਿੱਚ, ਜਦੋਂ ਕਿ ਸਟਰੈਸ ਹੁੰਦੀ ਆ ਫਸਲ ਦੇ ਉੱਤੇ। ਤਾਂ ਇਹ ਸਟਰੈਸ ਆ ਜਿਹੜੀ ਉੱਚ ਤਾਪਮਾਨ ਤੋਂ ਘਟਾਉਣ ਵਾਸਤੇ, ਤਾਂ ਕਿ ਜਿਹੜਾ ਹੈਗਾ ਫੋਕ ਨਾ ਬਣੇ ਅਤੇ ਕਿਉਂਕਿ ਪੋਲੀਨੇਸ਼ਨ ਵੀ ਪ੍ਰਭਾਵਿਤ ਹੁੰਦੀ ਹੈ ਉੱਚ ਤਾਪਮਾਨ 'ਚ, ਫੋਕ ਨਾ ਬਣੇ ਅਤੇ ਦਾਣਾ ਹਲਕਾ ਨਾ ਪਵੇ, ਦਾਣਾ ਹੌਲਾ ਨਾ ਪਵੇ। ਉਹਦੇ ਵਾਸਤੇ ਜਿਹੜੇ ਦੋ ਜ਼ਰੂਰੀ ਨੁਕਤੇ ਆ ਜਿਹੜੇ ਮੈਂ ਪਹਿਲਾਂ ਤੋਂ ਹੀ ਤੁਹਾਡੇ ਨਾਲ ਜਾਣਕਾਰੀਆਂ ਸਾਂਝੀਆਂ ਕਰਦਾ ਰਿਹਾ ਕਿ ਇੱਕ ਤਾਂ ਪਾਣੀ, ਪਤਲਾ ਪਤਲਾ ਪਾਣੀ। ਕਈ ਕਿਸਾਨ ਵੀਰ ਕਹਿ ਦਿੰਦੇ ਕਿ ਸਾਡੇ ਜਿਹੜਾ ਸਾਨੂੰ ਸੁਕਾਉਣਾ ਪੈਂਦਾ ਬਿਮਾਰੀ ਤੋਂ ਬਚਾਉਣ ਨੂੰ, ਜਾਂ ਕਿਸਾਨ ਵੀਰ ਕਹਿੰਦੇ ਕਿ ਅਸੀਂ ਗੋਭ ਸਮੇਂ ਪਾਣੀ ਖੜ੍ਹਾਇਆ ਅਤੇ ਬਿਮਾਰੀ ਪੈ ਗਈ। ਇਹ ਜਿਹੜਾ ਪਾਣੀ ਆ ਤੁਹਾਡਾ, ਇਹ ਪਹਿਲਾਂ ਜਿਹੜਾ ਤੁਸੀਂ ਖੜ੍ਹਾਇਆ, ਫੋਟ ਟਾਈਮ ਲਗਾਤਾਰ ਖੇਤ 'ਚ ਪਾਣੀ ਖੜ੍ਹਾਇਆ, ਉਹਦੇ ਕਰਕੇ ਮੁੱਢਾਂ ਦਾ ਗਾਲਾ ਪੈਂਦਾ। ਇਹਨਾਂ 10 ਦਿਨਾਂ ਨਾਲ ਨਹੀਂ ਪੈਂਦੀ ਬਿਮਾਰੀ। ਪਹਿਲਾਂ ਹਵਾ ਲਵਾ ਲਵਾ ਕੇ ਪਹਿਲੇ 15 ਦਿਨ ਛੱਡ ਕੇ ਉਦੋਂ ਬਾਅਦ ਹਵਾ ਲਵਾ ਲਵਾ ਕੇ ਪਾਣੀ, ਹਵਾ ਲਵਾ ਲਵਾ ਕੇ ਪਾਣੀ ਲਵਾਉਣਾ ਹੁੰਦਾ ਜਦੋਂ ਫੋਟ ਕਰ ਰਿਹਾ ਹੁੰਦਾ ਝੋਨਾ। ਜਦ ਕਿ ਆਪਾਂ ਕੋਸ਼ਿਸ਼ ਕਰਦੇ ਉਦੋਂ ਪਾਣੀ ਭਰ ਕੇ ਰੱਖਦੇ ਹਾਂ, ਪਾਣੀ ਭਰ ਕੇ ਵੀ 4-4 3-3 ਉਂਗਲਾਂ ਤਾਈਂ ਰੱਖਦੇ ਹਾਂ ਅਤੇ ਖੜ੍ਹੇ ਪਾਣੀ ਦੇ ਵਿੱਚ ਯੂਰੀਆ ਪਾਉਂਦੇ ਹਾਂ। ਉਹਦੇ ਨਾਲ ਮੁੱਢਾਂ ਦਾ ਗਾਲਾ, ਉਹਦੇ ਨਾਲ ਬਿਮਾਰੀਆਂ ਸ਼ੁਰੂ ਹੁੰਦੀਆਂ। ਜਦੋਂ ਤੁਸੀਂ ਗੋਭ ਦੇ ਵਿੱਚੋਂ ਲੈ ਕੇ, ਗੋਭ 'ਚ ਜਦੋਂ ਆ ਗਿਆ ਝੋਨਾ, ਉਦੋਂ ਤੋਂ ਲੈ ਕੇ ਮੁੰਜਰ ਝੁਕਣ ਤੱਕ ਜਿਹੜਾ ਕਿ ਪਾਣੀ ਖੇਤ ਦੇ ਵਿੱਚ ਪਤਲਾ ਪਤਲਾ ਹੋਣਾ ਬੜਾ ਜ਼ਰੂਰੀ ਹੈ। ਜਾਂ ਆਪਾਂ ਕਹਿ ਲਈਏ ਕਿ ਪਾਣੀ ਦੀ ਸਟਰੈਸ, ਮਤਲਬ ਇਹ ਨਾ ਹੋਵੇ ਕਿ 5 ਦਿਨ ਖੇਤ ਨੂੰ ਆਪਾਂ ਪਾਣੀ ਨਹੀਂ ਲਾ ਰਹੇ, ਉਹ ਚੀਜ਼ ਫਸਲ ਨੂੰ, ਪਰ ਪਰਾਗਣ ਕਿਰਿਆ ਨੂੰ, ਪੋਲੀਨੇਸ਼ਨ ਨੂੰ ਅਤੇ ਦਾਣਾ ਭਰਨ ਨੂੰ ਬਹੁਤ ਵੱਡੇ ਪੱਧਰ 'ਤੇ ਇਫੈਕਟ ਕਰੂ, ਝਾੜ 'ਤੇ ਅਸਰ ਪਊਗਾ ਪੂਰਾ ਪੂਰਾ। ਅਤੇ ਪਲੱਸ ਜਿਹੜੀ ਗੋਭ ਸਮੇਂ NPK 13-0-45 ਦੀ ਜਿਹੜੀ ਤੁਹਾਨੂੰ ਮੈਂ ਦੱਸਿਆ ਸੀ ਕਿ 13-0-45 ਸਪਰੇਅ ਜ਼ਰੂਰ ਕਰੋ ਫੋਕ ਘਟਾਉਣ ਵਾਸਤੇ, ਫੋਕ ਨਾ ਪਵੇ ਖੇਤ 'ਚ ਅਤੇ ਦਾਣਾ ਭਰਨ ਵਾਸਤੇ ਗੋਭ ਸਮੇਂ NPK 13-0-45 ਦਿਨ 3 ਕਿੱਲੋ 200 ਲੀਟਰ ਪਾਣੀ 'ਚ, 1.5 ਕਿੱਲੋ 100 ਲੀਟਰ 'ਚ। ਅਤੇ ਜਿਹੜੇ ਕਿਸਾਨ ਵੀਰ ਐਡੀਸ਼ਨਲ ਕਰਨਾ ਚਾਹੁੰਦੇ ਆ, ਕਿਉਂਕਿ ਕੋਈ ਕਿਸਾਨ ਵੀਰ ਚਾਹੁੰਦੇ ਹੁੰਦੇ ਕਿ ਫੇਰ ਕਰ ਦਈਏ, ਦੂਸਰੀ ਸਟੇਜ ਹੁੰਦੀ ਆ ਜਦੋਂ ਮੁੰਜਰ ਝੁੱਕ ਗਈ, ਦੋਧਾ ਭਰਨਾ ਸ਼ੁਰੂ ਹੋ ਗਿਆ, ਪਾਣੀ ਹੈਗਾ, ਦਾਣੇ ਮਤਲਬ ਪੂਰਾ ਪਾਣੀ ਹੀ ਭਰਿਆ ਜੇ, ਉਹਨੇ ਸਖਤ ਹੋਣਾ, ਉਸ ਟਾਈਮ 'ਤੇ 13-0-45 ਕਰੋਗੇ, ਸਾਰਾ ਬੂਟੇ ਦੇ ਵਿੱਚੋਂ ਨੁੱਚੜ ਕੇ ਸਾਰੇ ਮਟੀਰੀਅਲ ਜਿਹੜਾ ਤੁਹਾਡਾ ਫੋਟੋਸਿੰਥੇਟਸ ਨੇ, ਸਟਾਰਚ ਹੈ, ਸ਼ੂਗਰਸ ਆ, ਪ੍ਰੋਟੀਨ ਕੰਟੈਂਟ ਸਾਰਾ ਤੁਹਾਡਾ ਮੂਵ ਕਰਕੇ ਦਾਣੇ 'ਚ ਆ ਜਾਣਾ, ਦਾਣਾ ਪੂਰਾ ਸਖਤ ਜਾਨ ਹੋ ਕੇ ਭਰੂਗਾ, ਪੂਰਾ ਦਾਣਾ ਭਾਰਾ ਬਣੂਗਾ, ਕੁਆਲਿਟੀ ਬਣੂਗੀ। ਅਤੇ ਨਹੀਂ ਤਾਂ ਗੋਭ ਸਮੇਂ ਤਾਂ ਤੁਹਾਡਾ ਬਹੁਤ ਜ਼ਰੂਰੀ ਹੁੰਦਾ। ਦੋ ਨੁਕਤੇ ਆ, ਗੋਭ ਸਮੇਂ NPK ਦੀ ਸਪਰੇਅ ਅਤੇ ਪਾਣੀ ਦੀ ਸਟਰੈਸ ਨਹੀਂ ਲੱਗਣੀ ਚਾਹੀਦੀ। ਇਹਨਾਂ ਦੋਵਾਂ 'ਚੋਂ ਇੱਕ ਚੀਜ਼ ਵੀ ਮਿਸ ਹੁੰਦੀ ਹੈ ਤਾਂ ਜਿਹੜਾ ਮੌਜੂਦਾ ਤਾਪਮਾਨ ਚੱਲ ਰਿਹਾ ਤਾਂ ਇਹ ਚਾਂਸ ਨੇ ਕਿ ਇਹ ਤੁਹਾਡੇ ਝਾੜ 'ਤੇ ਜਿਹੜਾ ਕਿ ਤੁਹਾਨੂੰ ਦਿਖਾਈ ਨਹੀਂ ਦੇਣਾ, ਲੁਕਵੇਂ ਢੰਗ ਨਾਲ ਤੁਹਾਡੇ ਝਾੜ 'ਤੇ ਲਾਜ਼ਮੀ ਜਿਹੜਾ ਹੈਗਾ ਅਸਰ ਪਊਗਾ, ਜਿਹੜਾ ਕਿ ਤੁਹਾਨੂੰ ਜਾ ਕੇ ਜਿਵੇਂ ਆਪਾਂ ਕਹਿੰਦੇ ਹੁੰਦੇ ਨਾ ਫਿਰ ਮੰਡੀ 'ਚ ਜਾ ਕੇ ਝਾੜ ਪਤਾ ਲੱਗੂਗਾ, ਤਾਂ ਇਹ ਫਿਰ ਮੰਡੀ 'ਚ ਜਾ ਕੇ ਹੀ ਆਪਾਂ ਨੂੰ ਝਾੜ ਦਾ ਪਤਾ ਲੱਗੂ। ਬਾਬਾ ਜੀ ਕਿਰਪਾ ਕਰਨ, ਪਰਮਾਤਮਾ ਕਿਰਪਾ ਕਰਨ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ ਜੀ।